ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਬੰਦਾ ਭੇਜਿਆ ਆਦਿ ਪੁਰਖ ਨੇ ਦੇ ਕੇ ਆਪਣਾ ਜਾਹੋ ਜਲਾਲ, ਪੂਰਨ ਭੇਜੀ ਮੌਤ ਵੀ ਈਸ਼ਵਰ ਇਸ ਪ੍ਰਾਣੀ ਦੇ ਸਵਾਸਾਂ ਨਾਲ। ਪ੍ਰਾਣੀ ਆਇਆ ਮਾਤ ਲੋਕ ਵਿੱਚ ਲੈ ਕਰਮਾਂ ਦੀ ਰਾਸ ਪਿਆਰੇ, ਪਿਛਲੇ ਬੀਜੇ ਇਸ ਜਨਮ ਵਿੱਚ ਮਿਲਣ ਪਦਾਰਥ ਖਾਸ ਪਿਆਰੇ। ਇਸ ਜਨਮ ਜੋ ਭਗਤ ਪ੍ਰਭੂ ਦੇ ਬੀਜਣਗੇ ਗੁਣਵਾਨ ਪਿਆਰੇ, ਉਸ ਦਾ ਅਗਲੇ ਜਨਮਾਂ ਵਿੱਚ ਫਲ ਬਖਸ਼ੂ ਭਗਵਾਨ ਪਿਆਰੇ। ਸ਼ਰਧਾ ਦੇ ਸੰਗ ਧਰਮ ਸਮਝ ਕੇ ਦਾਨ ਕਰਨਗੇ ਜੋ ਇਨਸਾਨ, ਉਸ ਦੀ ਮਹਿਮਾ ਤ੍ਰੈਲੋਕੀ ਵਿੱਚ ਕਹਿ ਗਏ ਹਨ ਕੁਲ ਵੇਦ ਪੁਰਾਣ। ਜਿਸ ਪਰਮੇਸ਼ਵਰ ਕਾਇਆ ਬਖਸ਼ੀ ਬਖਸ਼ਿਆ ਪਹਿਨਣ ਖਾਣ, ਸੂਰਜ ਚੰਨ ਸਿਤਾਰੇ ਬਖਸ਼ੇ ਦਿਨ ਰਾਤਾਂ ਈਸ਼ਵਰ ਦੀ ਸ਼ਾਨ। ਭਜਨ ਕਰਨ ਲਈ ਜੀਭਾ ਬਖਸ਼ੀ ਅੰਗ ਬਖਸ਼ੇ ਰੱਬ ਦੀਨ ਦਿਆਲ, ਮੱਤ ਵਿੱਚ ਰਤਨ ਜਵਾਹਰ ਮੋਤੀ ਸੋਚਣ ਦੇ ਲਈ ਰੌਸ਼ਨ ਖਿਆਲ। ਪਾਣੀ ਹਵਾ ਨਜ਼ਰ ਵਿੱਚ ਮਸਤੀ ਸ਼ਬਦਾਂ ਵਿੱਚ ਪਿਆਰਾਂ ਦੀ ਲੋਰ, ਰੰਗ ਬਰੰਗੇ ਮੌਸਮ ਬਖਸ਼ੇ ਬਿਨ ਮੰਗਿਆ ਸਵਾਸਾਂ ਦੀ ਡੋਰ। ਫਿਰ ਵੀ ਬੰਦਾ ਇੱਕ ਮਨ ਹੋ ਕੇ ਆਦਿ ਪੁਰਖ ਨੂੰ ਯਾਦ ਨਹੀਂ ਕਰਦਾ, ਜਿਸ ਨੇ ਬਖਸ਼ੇ ਸੁੱਖ ਜ਼ਿੰਦਗੀ ਦੇ ਉਸ ਦਾ ਇਹ ਧੰਨਵਾਦ ਨਹੀਂ ਕਰਦਾ। ਕਾਮ ਕ੍ਰੋਧ ਲੋਭ ਮੋਹ ਮਮਤਾ ਸਾੜ ਰਿਹਾ ਅਭਿਮਾਨ ਇਸ ਨੂੰ, ਵਿਸ਼ਿਆਂ ਦੇ ਵਿੱਚ ਭੁੱਲ ਗਿਆ ਹੈ ਵਾਲਮੀਕ ਭਗਵਾਨ ਇਸ ਨੂੰ। ਅੱਖੀ ਵੇਂਦਾ ਏ ਮਾਪੇ ਤੁਰ ਗਏ, ਸੱਜਣ ਸਾਕ ਪਿਆਰੇ ਤੁਰ ਗਏ, ਡਾਕਟਰ ਵੈਦ ਹਕੀਮ ਧਨੰਤਰ ਇਲਮਾਂ ਨਾਲ ਸ਼ਿੰਗਾਰੇ ਤੁਰ ਗਏ। ਜਗ ਸਾਰਾ ਸੁਪਨੇ ਦੀ ਨਿਆਈ ਰੂਪ ਹੁਸਨ ਟਲਦਾ ਪਰਛਾਵਾਂ, ਮੜੀਆ ਕਬਰਾਂ ਡੀਕਣ ਜੱਗ ਨੂੰ ਜਿਉਂ ਪੁੱਤਰਾਂ ਨੂੰ ਡੀਕਣ ਮਾਵਾਂ। ਜਿਨ੍ਹਾਂ ਦੀ ਖਾਤਰ ਰੱਬ ਨੂੰ ਭੁੱਲ ਕੇ ਉੱਡਦਾ ਏ ਪੁਰਖ ਅਸਮਾਨਾਂ ਅੰਦਰ, ਜਿਨ੍ਹਾਂ ਨੂੰ ਪਲਕਾਂ ਛਾਵੇਂ ਰੱਖਦਾ ਇਹਨਾਂ ਫੂਕ ਆਉਣਾ ਏ ਸ਼ਮਸ਼ਾਨਾਂ ਅੰਦਰ। ਧੀਆਂ ਪੁੱਤ ਪਰਿਵਾਰ ਤੇ ਪਤਨੀ ਏਕ ਗੁੰਝਲਦਾਰ ਪਹੇਲੀ ਬੰਦੇ, ਇਹ ਸਭ ਉੱਪਰੋਂ ਜਗਤ ਦਿਖਾਵਾ ਤੇਰਾ ਅੰਦਰੋਂ ਕੋਈ ਨਹੀਂ ਬੇਲੀ ਬੰਦੇ। ਮਹਿਲ ਖਜ਼ਾਨੇ ਤਖਤ ਜਗੀਰਾ ਮਰਿਆ ਸੰਗ ਤੇਰੇ ਸਾਥ ਨਹੀਂ ਜਾਣਾ। ਆਦਿ ਪੁਰਖ ਤੇ ਗੁਰ ਪਰਮੇਸ਼ਵਰ ਸ਼ਬਦ ਗੁਰੂ ਨੇ ਓੜਕ ਤੇਰਾ ਸਾਥ ਨਿਭਾਣਾ। ਜਿਸ ਰੁੱਖ ਦੀ ਜੜ ਧਰਤੀ ਅੰਦਰ ਉਸ ਦੇ ਫਲ ਮੇਵੇ ਸਾਰਾ ਜਗ ਖਾਵੇ, ਪਰ ਜਿਸ ਰੁੱਖ ਦੀ ਜੜ ਧਰਤੀ ਉਖੜੇ ਉਹ ਰੁੱਖ ਸੜ ਕੇ ਸੁਆਹ ਹੋ ਜਾਵੇ। ਗੁਰ ਬਖਸ਼ਿਸ਼ ਤੇ ਜੋਤੀ ਜਿਸ ਦੀ ਗੁਰ ਸ਼ਬਦੋ ਰੁਸ਼ਨਾਈਆਂ ਪਾਵੈ, ਉਹ ਜਗਿਆਸੂ ਭਗਤ ਜਿਨ੍ਹਾਂ ਦੀਆਂ ਬੁੱਝੀਆਂ ਜੋਤਾਂ ਹੋਰ ਜਗਾਵੇ। ਆਦਿ ਪੁਰਖ ਸੰਗ ਜੁੜਿਆ ਪ੍ਰਾਣੀ ਸਾਨੂੰ ਇਹ ਸੰਸਾਰ ਬਚਾਵੇ।
ਜਗਤ ਭਲੇ ਲਈ ਕਰੇ ਤਪੱਸਿਆ, ਦੁਖੀਆ ਦੇ ਕੁਲ ਕਸ਼ਟ ਮਿਟਾਵੇ। ਮੂੰਹੋਂ ਮੰਗਿਆ ਦਾਤਾ ਬਖਸ਼ਣ ਸਰਬ ਕਲਾ ਸਤਿਗੁਰ ਸਮਰੱਥ। ਰੱਬ ਦੀਆਂ ਕੁੰਜੀਆਂ ਕੁੱਲ ਭੰਡਾਰੇ ਪਿਆਨਾ ਸਤਿਗੁਰ ਦੇ ਹੱਥ। ਅੰਗ ਸੰਗ ਨੇ ਪਰਤੱਖ ਸਤਿਗੁਰੂ ਗੁਰ ਚਰਨੀ ਸ਼ਕਤੀ ਦਾ ਵਾਸਾ। ਦੁਖੀਆ ਦੇ ਤੱਕ ਹੰਝੂ ਕਿਰਦੇ ਮੋਤੀਆ ਦਾ ਗੁਰ ਬਖਸ਼ਣ ਕਾਸਾ। ਸ਼ਬਦ ਗੁਰੂ ਸੰਗ ਸੱਚੇ ਗੁਰ ਤੋਂ ਜਿਨ੍ਹਾਂ ਪ੍ਰਾਣੀਆਂ ਲੈ ਲਿਆ ਨਾਮ, ਭਗਤੀ ਕਰਕੇ ਉਹੀ ਪਹੁੰਚੇ ਵਾਲਮੀਕ ਭਗਵਾਨ ਦੇ ਧਾਮ। ਜਿਤਨੇ ਲਿਖੇ ਸਵਾਸ ਬੰਦੇ ਦੇ ਆਦਿ ਪੁਰਖ ਪ੍ਰਭ ਸਿਰਜਣਹਾਰ, ਉਤਨੇ ਲੈ ਕੇ ਸਵਾਸ ਤੁਰ ਗਏ ਗੁਰੂ ਪੀਰ ਜੋਗੀ ਅਵਤਾਰ। ਜੋ ਜੰਮਿਆ ਉਸ ਆਖਰ ਮਰਨਾ, ਮੌਤ ਅੱਗੇ ਨਹੀਂ ਚੱਲਣਾ ਜ਼ੋਰ। ਪਤਾ ਨਹੀਂ ਕਦ ਟੁੱਟ ਜਾਣੀ ਹੈ ਇਸ ਸਵਾਸਾਂ ਦੀ ਮਿਣਵੀਂ ਡੋਰ। ਕਾਰਨ ਸਮੇਂ ਤੇ ਮੌਤ ਦਾ ਜਦ ਭਗਤੋ ਆ ਜਾਏ ਆਸਾਨ, ਬੰਦਾ ਬੁਰਕੀ ਕਾਲ ਦੀ ਸਮਝੋ ਬਣ ਜਾਂਦਾ ਹੈ ਇਹ ਇਨਸਾਨ। ਅੱਗੇ ਜਾਤ ਨਾ ਜ਼ੋਰ ਹੈ ਭਗਤੋ, ਨਾ ਫੌਜਾਂ ਦਾ ਚੱਲਦਾ ਬਲ। ਅੱਗੇ ਕੇਵਲ ਗੱਲ ਅਮਲਾਂ ਦੀ ਸਹਿੰਦਾ ਹੈ ਹਰ ਜੀਵ ਟਲ। ਅੱਗੇ ਬੈਠੇ ਧਰਮਰਾਜ ਨੂੰ ਚਿੱਤਰਗੁਪਤ ਹਰ ਦੱਸਣੀ ਬਾਤ। ਕਿਤਨੇ ਕੀਤੇ ਪੁੰਨ ਬੰਦੇ ਨੇ ਅਤੇ ਪਾਪਾਂ ਦੀ ਕਿਤਨੀ ਬਰਸਾਤ। ਇਸ ਜੂਨ ਨੂੰ ਦੇਵਤੇ ਤਰਸਣ ਜਿਸ ਵਿੱਚ ਭਗਤੀ ਜਾਹੋ ਜਲਾਲ। ਭਗਤੇ ਦੇ ਵਿੱਚ ਬਣਨ ਪੈਗੰਬਰ, ਪਾਪੀ ਬਣਨ ਨਰਕਾਂ ਦਾ ਮਾਲ। ਭਗਤ ਜਿਨ੍ਹਾਂ ਦਾ ਅੰਤ ਸਮੇਂ ਤੇ ਦੇਵਤੇ ਕਰਦੇ ਇਸਤਕਬਾਲ। ਪਾਪੀਆਂ ਦੇ ਗਲ ਸੰਗਲ ਪਾ ਕੇ ਨਰਕਾਂ ਅੰਦਰ ਖੜਨ ਚੰਡਾਲ। ਰਾਜ ਭਾਗ ਤੇ ਸਾਕ ਸੰਬੰਧੀ ਝੂਠੇ, ਝੂਠਾ ਸਾਰਾ ਹੀ ਕੁਲ ਸੰਸਾਰ। ਸੱਚੀ ਕੇਵਲ ਮੌਤ ਹੈ ਇੱਕੋ ਜਾਂ ਆਦਿ ਪੁਰਖ ਪ੍ਰਭ ਸਿਰਜਣਹਾਰ। ਮੋਇਆ ਮਗਰੋਂ ਵਿਛੜੀ ਰੂਹ ਲਈ ਰੋ ਰੋ ਕੇ ਕਰਨਾ ਵਿਰਲਾਪ। ਏਦਾਂ ਵਿਛੜੀ ਰੂਹ ਨੂੰ ਅੱਗੇ ਸਦਾ ਭੋਗਣਾ ਪੈ ਸੰਤਾਪ। ਵਿਛੜੀ ਰੂਹ ਲਈ ਆਦਿ ਪੁਰਖ ਦਾ ਭਗਤ ਜਨੋ ਜੇ ਜਪੀਏ ਨਾਮ, ਤਦ ਵਾਲਮੀਕ ਭਗਵਾਨ ਉਸ ਨੂੰ ਬਖਸ਼ਣ ਸਦਾ ਸੁਖਾਵਾਂ ਧਾਮ। ਆਦਿ ਪੁਰਖ ਦਾ ਭੇਜਿਆ ਬੰਦਾ ਆਪਣਾ ਜਨਮ ਸਵਾਰਨ ਆਉਂਦਾ, ਭਗਤੀ ਕਰਕੇ ਜਗਤ ਭਲੇ ਲਈ ਜਗ ਦੇ ਕਸ਼ਟ ਨਿਵਾਰਨ ਆਉਂਦਾ। ਬੰਦਾ ਰੱਬ ਦੇ ਭਾਣੇ ਆਉਂਦਾ, ਰੱਬ ਦੇ ਭਾਣੇ ਹੀ ਤੁਰ ਜਾਂਦਾ ਏ। ਆਦਿ ਪੁਰਖ ਦਾ ਭਾਣਾ ਮੰਨਣਾ ਗੁਰੂ ਵਾਲਮੀਕ ਭਗਵਾਨ ਸਿਖਾਉਂਦਾ ਏ। ਨਾਮ ਜਪਦਿਆਂ ਵਿਛੜੀ ਰੂਹ ਲਈ ਤਨੋ ਮਨੋ ਅਰਦਾਸਾਂ ਕਰੀਏ। ਪੂਰਨ ਜਿੱਥੇ ਜ਼ੋਰ ਨਹੀਂ ਸਾਡਾ, ਉੱਥੇ ਆਦਿ ਪੁਰਖ ਦਾ ਭਾਣਾ ਜਰੀਏ। ਗਿਆਨ ਨਾਥ ਜੀ ਗੁਰ ਪਰਮੇਸ਼ਵਰ ਬਲ ਬਖਸ਼ਣ ਤੇ ਦੁਖੜਾ ਸਹੀਏ। ਆਦਿ ਪੁਰਖ ਦੇ ਭਾਣੇ ਅੰਦਰ ਪੂਰਨ ਭਗਤੀ ਕਰਦਿਆਂ ਰਹੀਏ।